ਕੀ ਕਰਾਂ ਭਾਬੀ, ਹੁਣ ਮੈਂ ਤਾਂ ਨਾ ਬਸ ਇੱਕ ਜਵਾਕੜੀ ਦੇ ਮੂੰਹ ਨੂੰ ਚੁੱਪ ਨਹੀਂ, ਮੇਰਾ ਤਾਂ ਇਹ ਜਿਹਾ ਜੀ ਕਰਦਾ ਵੀ ਚੱਕ ਕੇ ਡੰਡਾ ਡੇਰਾ ਆਪਦਾ ਪਿੰਡ ਵਜਾਂ।
ਨੀ ਨਾ ਭੈਣੇ, ਆਏ ਨਾ ਬੋਲ ਤੂੰ, ਸੁਭ ਸੁਭ ਬੋਲ। ਚੱਲ ਕੋਈ ਨਾ, ਉਹ ਕਿਹੜਾ ਘਰ ਆ ਜਿਹਦੇ ਘਰੇ ਕੁ- ਕੁੱਤ ਕਲੇਸ਼ ਨਹੀਂ ਹੁੰਦਾ, ਸਭ ਦੇ ਘਰਾਂ ਦੇ ਵਿੱਚ ਹੁੰਦਾ।
ਮੈਂ ਮੰਨਦੀ ਆ ਵੀ ਜਿਹਦੇ ਦੋ ਭਾਂਡੇ ਹੋਣਗੇ ਖੜਕਦੇ ਹੀ ਹੁੰਦੇ ਆ, ਪਰ ਇੰਨਾ ਥੋੜੀ, ਇਹ ਤਾਂ ਬਿਨਾਂ ਮਤਲਬ ਤੋਂ ਹੀ ਮੈਨੂੰ ਬੋਲੀ ਜਾਂਦਾ। ਹੁਣ ਆ ਆ ਗਿਆ, ਇਹਨੂੰ ਤਾਂ ਹੀ ਨਹੀਂ ਪਤਾ ਕੀ ਕੱਢ ਮਾਰੂ।
ਉਹ ਤੂੰ ਇੱਥੇ ਬੈਠੀ ਆ, ਅਰੇ ਤੂੰ ਆਈ ਆ।
ਹੋਰ ਵੀਰੇ ਕਿਵੇਂ? ਸਤਿ ਸ੍ਰੀ ਅਕਾਲ। ਠੀਕ ਆ?
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਹਾਂ ਵੀਰੇ, ਤੂੰ ਦੱਸ ਕਿਵੇਂ?
ਹੋਰ ਮੈਂ ਕਿੱਥੇ ਬੈਠਣਾ ਸੀ?
ਚੱਲ ਆ, ਤੂੰ ਭੱਜੀ ਹੋ ਰਿਹਾ ਕਰ ਹਰ ਟਾਈਮ ਆ।
ਭਾਕੀ ਰਹਿ ਕਰ, ਮਾੜਾ ਮੋਟਾ ਦੇਖ ਤਾਂ ਲਿਆ ਕਰ ਵੀ ਕੋਈ ਭੈਣ ਭਾਈ ਆਇਆ। ਬਹਿ ਜਾ।
ਬਹਿ ਜਾ ਵੀਰੇ।
ਇੱਧਰ ਨੂੰ ਹੋ ਮਾੜੀ ਜੀ।
ਕੀ ਹੋ ਗਿਆ? ਤੂੰ ਤਾਂ ਉਹੀ ਗੁੱਸੇ ਨਾਲ ਹੈ ਉਹ ਹੋਇਆ ਪਿਆਂਗਾ, ਦੱਸ ਮੈਨੂੰ।
ਕੁਛ ਨਹੀਂ, ਕੀ ਹੋਣਾ ਹੈ।
ਠੀਕ ਠਾਕ ਆ ਸਾਰਾ?
ਹਾਂ, ਸਭ ਠੀਕ ਹੈ। ਜੀਰੀ ਵੜਦੇ ਤੇ ਜੀਰੀ ਵੜਦੇ, ਮਸ਼ੀਨ ਚੱਲਦੀ ਤੀ।
ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ?
ਮੈਂ ਹੁਣੇ ਲੈ ਕੇ ਗਿਆ ਤੀ ਚਾਹ ਬੰਦ ਕੋਲ।
ਅੱਛਾ ਚੱਲ
ਫੋਨ ਫਾਨ ਕਰੇ ਨਹੀਂ ਵੀ ਆਉਣਾ ਦੀ ਹੈ।
ਵੀਰੇ, ਫੋਨ ਕੀ ਕਰੀਏ, ਜੇ ਫੋਨ ਕਰਦੇ ਆ ਤੁਹਾਨੂੰ ਪਤਾ ਹੀ ਆਗਾ, ਫਿਰ ਇਹ ਚੱਕਦੀ ਨਹੀਂ ਹੈਗੀ, ਇਹ ਤਾਂ ਕੰਮਾਂ ਕਾਰਾਂ 'ਚ ਹੀ ਬੀਜੀ ਰਹਿੰਦੀ ਆ ਭਾਈ।
ਹੂੰ।
ਕੀ ਕਰਾਂ, ਡਰਦੀ ਨਹੀਂ ਚੱਕਦੀ। ਜੇ ਫੋਨ ਚੱਕ ਲੈਨੇ ਆ ਫੇਰ ਐਂ ਕਹਿਣ ਲੱਗ ਜਾਂਦੇ ਆ, ਪਤਾ ਨਹੀਂ ਕਿਹਦੇ ਨਾਲ ਗੱਲਾਂ ਮਾਰਦੀ ਆ, ਕਿਹਦੇ ਨਾਲ ਗੱਲਾਂ ਨਾ ਕਰਦੀ ਆ। ਫਿਰ ਆਹ ਕੁਛ ਸੁਣਨ ਨੂੰ ਮਿਲਦਾ ਭਾਬੀ, ਮੈਂ ਤਾਂ ਬਲਾਈ ਔਖੀ ਆ।
ਡਰ ਨੂੰ ਤਾਂ ਉਰੇ ਬੰਬ ਧਰਿਆ ਵੀ ਪਾੜ ਜੂ, ਇਹ ਡਰਦੀ ਰਹਿੰਦੀ ਐ।
ਹਾਂ
ਨਾ ਵੀਰੇ, ਐਂ ਕਾਹਨੂੰ ਬੋਲਦਾਗਾ ਤੂੰ? ਮੇਰੀ ਗੱਲ ਸੁਣ, ਹੋਰ ਇਹਨੇ ਕਿਹਦੇ ਨਾਲ ਗੱਲਾਂ ਕਰਨੀਆਂ ਨੇ? ਧੀਆਂ ਦੇ ਮਾਂ-ਬਾਪ ਹੀ ਹੁੰਦੇ ਨੇ, ਜਾਂ ਮੈਂ ਆਂਗੀ ਮੇਰੇ ਨਾਲ ਕਰ ਲੈਂਦੀ ਆ ਦੁੱਖ ਸੁੱਖ, ਜਾਂ ਮਾਂ ਨਾਲ ਇੱਕ ਦੋ ਗੱਲਾਂ ਕਰ ਲੈਂਦੀ ਆ।
ਵੀਰਾ ਮੇਰਾ ਊਂ ਬਾਹਰ ਰਹਿੰਦਾ, ਕੰਬਾਈਨ ਤੇ ਤੁਰਿਆ ਫਿਰਦਾ, ਉਹਦੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਵੀ ਜਿਹੜੀ ਮੇਰੇ ਨਾਲ ਗੱਲ ਕਰ ਸਕੇ ਉਹ।
ਹਾਂ
ਉਹ ਫਿਰ ਮੈਂ ਤੇਰੇ ਕੀ ਗੋਲੀ ਮਾਰਤੀ? ਮੈਂ ਤਾਂ ਇਹੀ ਕਹਿਣਾ ਉਹਨਾਂ ਵੀ ਤੂੰ ਹਰ ਟਾਈਮ ਫੋਨ ਤੇ ਲੱਗੀ ਰਹਿੰਦੀ, ਕੋਈ ਕੰਮ ਲੈ।
ਜਿਹੋ ਜਿਹਾ ਕਹਿਤਾ ਗੋਲੀ ਮਾਰਨ ਤੋਂ ਘੱਟ ਹੈਗਾ, ਉਹੀ ਜਿਹੀ ਗੋਲੀ ਮਾਰਤੀ।
ਵੀਰੇ ਕੀ ਆ, ਮੈਂ ਤਾਂ ਹੁਣ ਆਈ ਸੀ, ਤੁਸੀਂ ਤਾਂ ਮੇਰੇ ਸਾਹਮਣੇ ਹੀ ਐ ਲੜੀ ਜਾਂਦੇ ਹੋ, ਮਗਰੋਂ ਕਿਉਂ ਨਹੀਂ ਲੜਦੇ ਹੋਵੋਗੇ ਹੈਂ?
ਆਹ ਦੇਖ ਲੈ ਬੋਲੀ 'ਚ ਕਿੰਨਾ ਪਿਆਰ ਆ, ਹੈ ਕਿੰਨੀ ਮਿਠਾਸ ਆ। ਹੁਣ ਸਾਰੀ ਤੂੰ ਇੱਥੇ ਬੈਠੀ ਆ, ਆਏ ਕੋਈ ਸੌ ਭੈਣ ਭਾਈ ਆਇਆ ਹੁੰਦਾ, ਕੋਈ ਪਿਆਰ ਨਾਲ ਵੀ ਦੇਖਣਾ ਵੀ ਚਾਹੀਦਾ ਵੀ ਕੋਈ ਆਇਆ ਹੈ। ਇਹ ਥੋੜੀ ਆ ਵੀ ਆਉਣ ਸਾਰ ਜਿਵੇਂ ਜੀ ਕੀਤਾ ਬੋਲਣ ਲੱਗ ਜੇ।
ਪਹਿਲਾਂ ਚਾਹ ਮੈਂ ਆਪ ਬਣਾ ਕੇ ਲੈ ਕੇ ਆਵਾਂ, ਤੇ ਤੈਨੂੰ ਗਿਆ ਤਾਂ ਤੈਨੂੰ ਕੀ ਦੱਸਾਂ ਮੈਂ। ਚਾਹ ਨਹੀਂ ਇਹਨੇ ਬਣਾਈ, ਇਹਨੂੰ ਪਤਾ ਮਸ਼ੀਨ ਲੱਗੀ ਹੋਈ ਆ। ਜੇ ਤੈਨੂੰ ਮੈਂ ਗੱਲ- ਜੇ ਗੱਲਾਂ ਜੇ ਗੱਲਾਂ ਦੱਸਣ ਲੱਗ ਜਾਵਾਂ ਤੁਹਾਨੂੰ ਫਿਰ ਸਾਰਾ ਕੁਝ ਕੰਨ ਖੋਲ ਦੂੰਗਾ ਤੁਹਾਡੇ ਫਿਰ।
ਕਿਹੜਾ ਕੰਜਰ ਕਹਿੰਦਾ ਮੈਂ ਬਣਾ ਕੇ ਦਿੱਤੀ ਆ ਚਾਹ? ਹਾਂ
ਚੱਲ
ਅੱਛਾ, ਤੂੰ ਕੀ ਪਰਦੇ ਖੋਲੇਂਗਾ? ਤੇਰੇ ਪਹਿਲਾਂ ਤੂੰ ਪਹਿਲਾਂ ਮੈਂ ਪਰਦੇ ਖੋਲਤੇ ਆ। ਹਾਂ ਬੋਲਦਾ ਤੂੰ ਮੈਨੂੰ ਜ਼ਿਆਦਾ ਹੀ।
ਹਾਂ, ਦੇਖ ਲੈ ਕਿੰਨੇ ਚਬਰ ਚਬਰ ਬੋਲਦੀ ਆ ਹੁਣ।
ਹਾਂ
ਚੱਲ ਕੋਈ ਨਾ ਵੀਰਪਾਲ, ਤੂੰ ਚੁੱਪ ਕਰ ਜਾ। ਜੇ
ਭਾਬੀ ਇੰਨਾ ਟਾਈਮ ਹੋ ਗਿਆ ਕਦੇ ਮੂਹਰੇ ਨਹੀਂ ਸੀ ਬੋਲੀ, ਇਹਦੇ ਵਰਗੇ ਬੋਲਣ ਲਾ ਲੈਂਦੇ ਆ ਮੂਹਰੇ।
ਚੱਲ ਕੋਈ ਨਾ ਵੀਰੇ, ਜੇ ਇੱਕ ਦੋ ਜਾਣੇ ਬੋਲਦੇ ਤਾਂ ਇੱਕ ਜਾਣੇ ਚੁੱਪ ਕਰ ਜਿਆ ਕਰੋ।
ਹਾਂ, ਹੁਣ ਚੁੱਪ ਕਰਦੀ ਆ ਇਹ?
ਮੈਂ ਤਾਂ ਆਪ ਹੀ ਨਹੀਂ ਚੁੱਪ ਕਰਦੀ। ਜੇ ਕੋਈ ਮੁੰਡਾ ਆਉਂਦਾ ਉਹਨੂੰ ਦੱਸਣ ਲੱਗ ਜਾਂਦਾ, ਕੋਈ ਚਾਚੀ ਤਾਈ ਆਉਂਦੀ ਆ ਉਹਨਾਂ ਨੂੰ ਜਾ ਕੇ ਦੱਸਣ ਲੱਗ ਜਾਂਦਾ ਵੀ ਸਾਡੇ ਘਰ ਦੇ ਵਿੱਚ ਕੀ ਕੁਛ ਹੁੰਦਾ। ਜਲੂਸ ਤਾਂ ਆਪਣਾ ਹੀ ਨਿਕਲਦਾ, ਇਹਨੂੰ ਤਾਂ ਜਮਾ ਨਹੀਂ ਸ਼ਰਮ ਹੈਗੀ।
ਹਾਂ, ਹੁਣ ਹਟਦੀ ਆ।
ਇਹਦੇ
ਨਾ ਵੀਰੇ ਨਾ, ਦੱਸ ਤੈਨੂੰ ਕੁੜੀ ਅਸੀਂ ਕੁੱਟਣ ਨੂੰ ਥੋੜੀ ਦਿੱਤੀ ਆ, ਤੂੰ ਤਾਂ ਮੇਰੇ ਸਾਹਮਣੇ ਹੀ ਕੁੱਟੀ ਮਾਰੀ ਜਾਨਾ ਹੈ।
ਨਾ ਹਾਂ, ਤੇਰੇ ਸਾਹਮਣੇ ਹੁਣ ਬੋਲਣ ਨੂੰ ਹਟਦੀ ਆ, ਚਬਰ ਚਬਰ ਬੋਲਦੀ ਆ।
ਆ ਦੇਖ ਲੈ ਭਾਬੀ, ਹੁਣ ਵੀ ਆਏ ਬੋਲਦਾ, ਹੁਣ ਤਾਂ ਤੁਹਾਡੇ ਹੁੰਦੇ ਵੀ ਮਾਰਨ ਪੈ ਗਿਆ ਮੈਨੂੰ।
ਚੱਲ ਕੋਈ ਨਾ ਭੈਣ, ਚੁੱਪ ਕਰ ਜਾ।
ਮੇਰੇ ਤਾਂ ਜੀ ਕਰਦਾ ਮੈਂ ਬਸ ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਕੁਛ ਮਰਜ਼ੀ ਹੋ ਜਾਏ, ਹੁਣ ਤੱਕ ਤਾਂ ਤੇਰੀਆਂ ਸਹਿ ਲੀਆਂ ਪਰ ਹੁਣ ਨਹੀਂ ਸਹਿੰਦੀ, ਮੈਂ ਤਾਂ ਅੱਡ ਹੂੰ, ਮੈਂ ਤਾਂ ਜਮਾ ਅੱਡ ਹੋਊਂਗੀ ਬਸ।
ਆਹ ਡਰਾਮੇ ਨੇ ਇਹਦੇ, ਆਹ ਡਰਾਮੇ ਨੇ ਇਹਦੇ। ਹਾਂ,
ਭਾਬੀ ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਅੱਡ ਕਰਾ ਜਾ, ਮੈਂ ਨਹੀਂ ਰਹਿੰਦੀ ਇਸ ਘਰ ਦੇ ਵਿੱਚ।
ਨਾ ਨਾ ਰਹੀ।
ਹਾਏ।
ਠੀਕ ਗੱਲ ਜੀ।
ਸਤਿ ਸ੍ਰੀ ਅਕਾਲ। ਚੱਲ ਮੈਂ ਤਾਂ ਵਧੀਆ ਤੂੰ ਟੱਕਰ ਕੇ ਦੇਖ ਲੈ ਦਿਲ 'ਚ ਦੀ ਗੱਲ ਮੇਰੇ।
ਹੂੰ।
ਮੈਂ ਕਹਿੰਦੀ ਤੀ ਮਹਾਂ ਵੀ ਦੇਖੀ ਮੈਂ ਕਰਮੇ ਨਾਲ ਮਿਲੂਗੀ ਗੱਲ। ਚੱਲ ਆ ਜਾ ਸਾਹਮਣੇ ਦੀ ਦੋ ਮਿੰਟ ਗੱਲਾਂ ਕਰਦੇ ਆ।
ਅੱਛਾ। ਹੂੰ।
ਉੱਤੇ ਧੁੱਪ ਤੇ।
ਅੱਛਾ।
ਤੂੰ ਮੈਨੂੰ ਐਂ ਦੱਸ, ਇਹੋ ਜਿਹੀ ਕੀ ਲੜਾਈ ਹੋ ਗਈ ਤੁਹਾਡੇ?
ਹੂੰ।